ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਗੇ। ਤੇ ਪਹੁੰਚੇ ਆ ਪਿੰਡ ਨੌਸ਼ਹਿਰਾ ਚੌਧਰੀ ਵਾਲਾ ਬਾਈ ਰਾਣੇ ਦੇ ਫਾਰਮ ਤੇ। ਵੀਡੀਓ ਥੋੜੀ ਜਿਹੀ ਜਲਦੀ ਸ਼ੂਟ ਕਰਦੇ, ਥੋੜੀ ਜਿਹੀ ਬਾਰਿਸ਼ ਤੇ ਹਨੇਰੀ ਦਾ ਟਾਈਮ ਆ, ਤੇ ਗੱਲਬਾਤ ਆਪਾਂ ਕਰਦੇ ਆ ਬਾਈ ਰਾਣੇ ਨਾਲ। ਬਾਈ ਜੀ ਕੀ ਹਾਲ ਏ?
ਵਧੀਆ ਸੰਧੂ ਸਾਹਿਬ, ਵਧੀਆ, ਠੀਕ ਠਾਕ ਜੀ।
ਕਿੰਨੇ ਪਸ਼ੂ ਆ?
ਸੰਧੂ ਸਾਹਿਬ ਤਿੰਨ ਪਸ਼ੂ ਆ।
ਤੇ ਫੋਨ ਨੰਬਰ ਆਪਣਾ?
ਨੜਿਨਵੇਂ ਇੱਕ ਛਪੰਜਾ ਛਿਆਸੀ ਪੰਜ ਤਰਵੰਜਾ, ਪਿੰਡ ਨੌਸ਼ਹਿਰਾ ਪੰਨੂਆਂ,
ਪਿੰਡ ਨੌਸ਼ਹਿਰਾ ਚੌਧਰੀ ਵਾਲਾ। ਆ ਬਾਈ ਜੀ ਡਿਟੇਲ ਦਈਏ ਮਾੜੀ ਜੀ ਜਲਦੀ ਮੀਂਹ ਬਾਰਿਸ਼ ਤੋਂ। ਇਹ ਕਿੰਨਵਾਂ ਸੂਆ ਆ ਗਈ ਜਰਸੀ?
ਇਹ ਦੂਜੇ ਸੂਏ ਜੀ।
ਖੋਲ ਕੇ ਮਾੜਾ ਤੋਰਾ ਕਰਵਾ ਦਈਏ ਜੀ।
ਠੰਡੀ ਧੀਰੀ ਆ ਸੰਧੂ ਸਾਹਿਬ, ਆਵੇ ਜਿੱਦਾਂ ਮਰਜ਼ੀ ਆ ਲਓ,
ਵਾਹ ਕੀ ਬਾਤ ਹੈ।
ਜਿੱਦਾਂ ਮਰਜ਼ੀ ਬਹਿ ਜਾਓ ਥੱਲੇ, ਕੋਈ ਉਹ ਬਹਿ ਜਾਓ।
ਕੋਈ ਨਹੀਂ, ਤੋਰ ਦੋ ਮਾੜੀ ਜੀ ਬਾਈ ਜੀ, ਲਾ ਦਿਓ ਮਾੜੀ ਜੀ ਨਾ ਜਲਦੀ ਵੀਡੀਓ ਬਣਾ ਲਓ, ਫਿਰ ਬਾਰਿਸ਼ ਪਏਗੀ ਨਾ, ਕਣੀਆਂ ਆਉਂਦੇ ਪਈਆਂ, ਫਿਰ ਵਧੀਆ ਨਹੀਂ ਬਣਨੀ ਹਨਾ। ਲਓ ਸੱਜਣੋ ਜੈਸ ਲਾ ਲਿਓ, ਇਹ ਵਹਿੜ ਚੰਗੀ ਆ, ਪੰਜਾਬ ਵਾਲੀ ਜਰਸੀ ਸੱਜਣੋ। ਲਿਓ ਬਾਈ ਜੀ। ਤੇ ਸੱਜਣੋ ਹਨੇਰੀ ਨੂਰੀ ਬਹੁਤ ਜ਼ਿਆਦੀ ਆ, ਕਿਉਂਕਿ ਜਿੰਨੀ ਵੀ ਗੱਲ ਹੋਵੇ ਸਾਫ਼-ਸਾਫ਼ ਤੁਹਾਨੂੰ ਅੰਦਾਜ਼ਾ ਪਤਾ ਲੱਗ ਜੇ ਕਲੀਅਰ ਕੀ ਆਹ ਗੱਲਬਾਤ ਕੀਤੀ ਆ, ਫਿਰ ਜ਼ਿਆਦਾ ਹਨੇਰੀ ਚ ਤੇ ਜ਼ਿਆਦਾ ਮੀਂਹ ਚ ਜਿਹੜੀ ਆ ਇਹ ਨਹੀਂ ਬਣਨੀ। ਲਓ ਜੀ ਕੀ ਬਾਤ ਹੈ। ਤੇ ਵਹਿੜ ਚੰਗੀ ਸੱਜਣੋ, ਮੌਸਮ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਬਹੁਤ ਜ਼ਿਆਦਾ ਹਨੇਰੀ ਨੂਰੀ ਆਵਾਜ਼ ਹੀ ਆ ਗਈ ਆ। ਬਾਈ ਜੀ ਜੈਸ ਨੋ।
ਸੰਧੂ ਸਾਹਿਬ ਜੈਸ ਨੋ ਕਰਨੀ ਅੜਤਾਲੀ ਹਜ਼ਾਰ ਦੀ, ਕੋਈ ਵੀਰ ਪੰਜਾਹ ਹਜ਼ਾਰ ਦੀ ਵੀ ਨਹੀਂ ਦੇਣੀ ਆਪਾਂ।
ਓਕੇ। ਤੇ ਦੂਜੇ ਨੰਬਰ ਤੇ ਆ ਗਈ ਤਿਆਰੀ ਤੇ ਮੈਂ ਹਨਾ ਝੋਟੀ।
ਹਾਂਜੀ ਆ ਆ ਮੈਂ ਆ ਗਈ, ਇਹ ਮੈਂ ਵਿਖਾ ਲਓ।
ਹਾਂ ਇਹ ਇਹ ਵਿਖਾਈਏ। ਵਾਹ, ਕਿੰਨਾ ਕੁ ਟਾਈਮ ਬਾਈ ਜੀ ਰਹਿ ਗਿਆ ਸੂਣ ਚ?
ਇਹ ਰਹੇ ਪੰਜ ਛੇ ਦਿਨ ਰਹਿ ਗਏ ਸਾਰੇ ਸੂਹ ਚ ਆ, ਮੈਂ ਪੁੜੇ ਸੁੱਟੇ ਆ ਸੰਧੂ ਸਾਹਿਬ।
ਠੀਕ ਆ, ਕੋਈ ਨਹੀਂ, ਤੋਰਾ ਚੈੱਕ ਕਰਾਓ ਮੇਰੇ ਭਰਾ।
ਠੀਕ ਹੈ ਜੀ,
ਸੱਜਣੋ ਤੀਸਰਾ ਸੂਆ ਹੋਊਗੀ, ਤੀਸਰਾ ਹੀ ਗਿਣਿਓ। ਮੱਥੇ 'ਚ ਬੋਲ ਬਾਲ ਆ, ਮੈਂ ਚੰਗੀ ਆ, ਕੱਦ ਕਾਠ ਵੱਡਾ, ਫੁੱਲ ਵੱਡੀ ਆ, ਕਿਉਂਕਿ ਛੋਟੀ ਨਹੀਂ ਆ।
ਮੈਂ ਵੱਡੀ ਆ
ਹਫ਼ਤਾ ਖੰਡ ਵੀ ਖੁੱਲਾ ਡੁੱਲਾ ਖੜ ਸਕਦੀ ਆ, ਪੰਜ ਸੱਤ ਦਿਨ ਵੀ ਖੜ ਸਕਦੀ ਆ। ਤੇ ਥੱਲਿਓਂ ਜਿੰਨੀ ਵੀ ਬਣੀ ਆ ਪੱਧਰ ਬਣੀ ਆ। ਲਓ ਜੀ, ਬਾਕੀ ਨੇੜ ਤੋਂ ਤੁਹਾਨੂੰ ਇੱਕ ਵਾਰ ਫਿਰ ਵੀ ਝਲਕ ਮਰਾ ਦਿੰਨੇ, ਕਿਉਂਕਿ ਬੱਦਲਾਂ ਦੇ ਕਾਰਨ ਥੋੜਾ ਜਿਹਾ ਹਨੇਰਾ ਜਿਹਾ ਛਾਇਆ ਪਿਆ, ਮੌਸਮ ਬਾਰਿਸ਼ ਦਾ ਨਾ। ਲਾ ਦਿਓ ਬਾਈ ਜੀ, ਲਾਗੇ ਕਰ ਦਿਓ ਮਾੜੀ ਜੀ।
ਸੰਧੂ ਸਾਹਿਬ, ਠੰਡੀ ਧੀਰੀ ਇਹ ਵੀ ਬੜੀ ਆ, ਠੰਡੀ ਧੀਰੀ ਬੜੀ ਹੈ।
ਹਾਂ ਬਿਲਕੁਲ। ਲਓ ਜੀ ਬਾਈ ਜੀ, ਕੀਮਤ ਕੀ ਕਰਤੀ ਇਹਦੀ?
ਇਹਦੀ ਸੰਧੂ ਸਾਹਿਬ ਅੱਸੀ ਮੁੱਲ ਕਰ ਲਈਏ, ਭਾਵੇਂ ਬਿਆਸੀ ਕਰ ਲਈਏ, ਦੇਣੇ ਦੋ ਘੱਟ ਅੱਸੀ ਦੀ
ਅਠੱਤਰ ਹਜ਼ਾਰ ਦੀ।
ਬਸ।
ਲਓ ਸੱਜਣੋ ਅਠੱਤਰ ਹਜ਼ਾਰ ਦੀ।
ਦੇਣ ਲੈਣ ਹਾਂ ਨਾ,
ਹੂੰ ਹਾਂ ਅਠੱਤਰ ਹਜ਼ਾਰ ਦੀ।
ਹਾਂਜੀ ਦੇਣ ਲੈਣ ਵੱਡੀ ਫੁੱਲ ਮੈਂ।
ਚੱਡਾ ਸੋਹਣਾ ਹੈ, ਕਿਉਂਕਿ ਜਿੰਨਾ ਵੀ ਆ ਬੈਗ ਬਣਾਉਂਦੀ ਆ, ਥੋੜਾ ਜਿਹਾ ਹਨੇਰਾ ਨੂਰਾ ਜਿਹਾ ਜਾਪਦਾ ਕਰਕੇ ਬੱਦਲਾਂ ਕਰਕੇ ਥੋੜਾ ਜਿਹਾ ਘੱਟ ਦਿਸੂ। ਤੇ ਤੀਜੇ ਨੰਬਰ ਤੇ ਬਾਈ ਜੀ ਮੈਂ ਖੋਲੋ। ਲਓ ਜੀ ਦੂਜਾ ਸੂਆ। ਲਓ ਜੀ ਸੱਜਣੋ ਇਹ ਤਿਆਰ ਆ, ਮੈਂ ਇਹ ਵੀ ਹਫਤਾ ਖੰਡ ਹੀ ਖੜਦੀ ਆ। ਤੇ ਦੂਜਾ ਸੂਆ। ਲਓ ਜੀ ਲਓ ਜੀ, ਹਾਂ ਬਿਲਕੁਲ ਨਿੱਕੀ ਸਿੰਗੀ ਹਨਾ।
ਨਿੱਕੀ ਸਿੰਗੀ ਸੰਧੂ ਸਾਹਿਬ, ਬਹੁਤ ਜ਼ਿਆਦਾ ਸੋਹਣੀ ਆ, ਸੋਹਣੀ ਬਹੁਤ ਆ।
ਹੂੰ, ਥਣ ਥੁਣ ਬਹੁਤ ਸੋਹਣੇ ਲੱਗੇ ਝੋਟੀ ਨੂੰ। ਲਓ ਜੀ, ਬੰਦੋ ਬਾਈ ਜੀ, ਬੰਦੋ। ਲਓ ਲਓ ਜੀ ਸੱਜਣੋ, ਕਰੋ ਚੈੱਕ। ਬਿਲਕੁਲ ਥਣ ਲੇਵਾ ਪੱਧਰ ਹੈ ਸੱਜਣੋ। ਹਾਂ ਬਾਈ ਜੀ, ਕੀਮਤ
ਸੰਧੂ ਸਾਹਿਬ, ਦੇਣ ਲੈਣ ਵਾਲੀ ਗੱਲ, ਭਾਵੇਂ ਅੱਸੀ ਕਰਾ ਲਓ, ਪਝੱਤਰ ਹਜ਼ਾਰ ਦੀ ਹਾਂ ਨਾ।
ਪਝੱਤਰ ਦੀ।
ਪਝੱਤਰ।
ਠੀਕ ਹੈ ਜੀ ਸੱਜਣੋ, ਇਹ ਤਿੰਨ ਪਸ਼ੂ ਆ, ਤੁਸੀਂ ਖਰੀਦਦਾਰੀ ਆਪ ਦੀ ਆਪ ਕਰਿਓ, ਕਿਉਂਕਿ ਫਰਜ਼ ਸਮਝ ਕੇ ਥੋੜੀ ਜਿਹੀ ਤਾਂ ਜਲਦੀ ਬਣਾਈ ਆ, ਜਿਹੜਾ ਬਾਰਿਸ਼ ਤੇ ਹਨੇਰੀ ਦਾ ਪ੍ਰੋਗਰਾਮ ਆ ਨਾ, ਤੇ ਵੀਡੀਓ ਸਹੀ ਨਹੀਂ ਬਣਦੀ। ਬੈੜ ਵਾਲੀ ਸਾਡੇ ਮਨ ਨੂੰ ਲੱਗੀ ਆ, ਤੁਹਾਡੇ ਨੂੰ ਵੀ ਲੱਗੂਗੀ, ਤੇ ਇਸ ਕਰਕੇ ਜਿਹੜੀ ਖਰੀਦਦਾਰੀ ਤੁਸੀਂ ਆਪਣੀ ਕਰਿਓ। ਹਨੇਰ ਜਿਹੜਾ ਕਾਫੀ ਆ ਗਿਆ ਤੇ ਤੁਸੀਂ ਦੇਖ ਸਕਦੇ ਜੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।